ਅਮਰੀਕਾ ਦੇ ਡੈਨਵਰ ਏਅਰਪੋਰਟ ਤੇ ਰੋਕਿਆ ਗਿਆ ਦਸਤਾਰ ਕਰਕੇ। ਜੀ ਹਾਂ, ਸਿਕਿਉਰਿਟੀ ਨੇ ਕਿਹਾ ਕਿ ਦਸਤਾਰ ਜਿਹੜੀ ਆ ਉਹ ਲਾਹ ਕੇ ਚੈੱਕ ਕਰਵਾਓ, ਨਹੀਂ ਤਾਂ ਟਿਕਟਾਂ ਰੱਦ ਕਰ ਦਿੱਤੀਆਂ ਜਾਣਗੀਆਂ। ਤਾਂ ਇਸ ਗੱਲ ਨੂੰ ਲੈ ਕੇ ਪੰਜ ਘੰਟੇ ਤੱਕ ਉੱਥੇ ਪਰੇਸ਼ਾਨ ਕੀਤਾ ਜਾਂਦਾ ਹੈ। ਭਾਈ ਬਲਦੇਵ ਸਿੰਘ ਵਡਾਲਾ ਜਿਹੜੇ ਸਿੱਖ ਪ੍ਰਚਾਰਕ ਨੇ, ਬਕਾਇਦਾ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਤੇ ਇਹ ਜਿਹੜਾ ਸਲੂਕ ਉਹਨਾਂ ਦੇ ਨਾਲ ਏਅਰਪੋਰਟ ਤੇ ਹੋਇਆ, ਉਹਨਾਂ ਨੇ ਇਸ ਦੀ ਨਿਖੇਧੀ ਕੀਤੀ ਹੈ ਔਰ ਸਿੱਖ ਸੰਗਤਾਂ ਨੂੰ ਇਹ ਗੱਲ ਸਿੱਖ ਸੰਗਤਾਂ ਦੇ ਨਾਲ ਸਾਂਝੀ ਵੀ ਕੀਤੀ। ਉਹਨਾਂ ਕਿਹਾ ਕਿ ਸਾਡੇ ਨਾਲ ਇਸ ਤਰੀਕੇ ਦੀ ਬਦਸਲੂਕੀ ਕੀਤੀ ਗਈ ਹੈ, ਸਾਡੇ ਵਾਸਤੇ ਸਾਡੀਆਂ ਦਸਤਾਰਾਂ ਜਿਹੜੀਆਂ ਨੇ, ਪੱਗਾਂ ਜਿਹੜੀਆਂ ਨੇ ਉਹ ਇੰਪੋਰਟੈਂਟ ਹੈ, ਤਾਂ ਅਸੀਂ ਉਹ ਜਿਹੜੀ ਟਿਕਟ ਹੈ ਉਹ ਰੱਦ ਕਰਵਾ ਦਿੱਤੀ ਹੈ, ਪਰ ਸਾਨੂੰ ਜਾਨ ਤੋਂ ਵੱਧ ਪਿਆਰੀਆਂ ਸਾਡੀਆਂ ਪੱਗਾਂ ਨੇ, ਇਹ ਸਾਡੀ ਕੌਮ ਦਾ ਸਿਹਰਾ ਨੇ, ਕਿਉਂਕਿ ਪੱਗ ਦੇ ਨਾਲ ਹੀ ਸਾਡੀ ਸ਼ਾਨ ਹੈ ਤੇ ਪੱਗ ਦੇ ਵਿੱਚ ਹੀ ਸਾਡੀ ਜਾਨ ਹੈ। ਤਾਂ ਤਸਵੀਰ ਦੇਖ ਸਕਦੇ ਹੋ, ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਅਮਰੀਕਾ ਡੈਨਵਰ ਏਅਰਪੋਰਟ ਤੇ ਰੋਕਿਆ ਗਿਆ, ਆਖਿਆ ਗਿਆ ਕਿ ਤੁਸੀਂ ਆਪਣੀਆਂ ਪੱਗਾਂ ਜਿਹੜੀਆਂ ਨੇ ਉਹ ਲਾਹ ਕੇ ਚੈੱਕ ਕਰਵਾਓ ਔਰ ਇਸ ਸੂਰਤ ਦੇ ਵਿੱਚ ਉਹਨਾਂ ਕਿਹਾ ਕਿ ਤੁਹਾਨੂੰ ਜਹਾਜ਼ ਦੇ ਵਿੱਚ ਚੜ੍ਹਨ ਨਹੀਂ ਦਿੱਤਾ ਜਾਵੇਗਾ। ਪਰ ਭਾਈ ਬਲਦੇਵ ਸਿੰਘ ਵਡਾਲਾ ਹੁਣਾਂ ਨੇ ਕਿਹਾ, ਸਿੱਖ ਪ੍ਰਚਾਰਕ ਨੇ, ਆਪਣੇ ਜਥੇ ਦੇ ਨਾਲ ਉਹ ਅਮਰੀਕਾ ਸੀਗੇ, ਉੱਥੇ ਉਹਨਾਂ ਦੇ ਜਿਹੜਾ ਸਮਾਗਮ ਹੋ ਰਿਹਾ ਹੈ ਔਰ ਉਹਨਾਂ ਨੂੰ ਕਿਹਾ ਗਿਆ ਕਿ ਪੱਗਾਂ ਲਾਹ ਕੇ ਤੇ ਚੈੱਕ ਕਰਵਾਓ, ਤਾਂ ਉਹਨਾਂ ਨੇ ਪੱਗਾਂ ਲਾਹ ਕੇ ਚੈਕਿੰਗ ਕਰਵਾਉਣ ਤੋਂ ਮਨਾ ਕਰ ਦਿੱਤਾ ਔਰ ਇਸ ਦੇ ਨਾਲ ਕੀ ਉਹਨਾਂ ਦੀਆਂ ਟਿਕਟਾਂ ਜਿਹੜੀਆਂ ਸੀ ਏਅਰ ਏਅਰਲਾਈਨ ਦੇ ਵੱਲੋਂ ਰੱਦ ਕਰ ਦਿੱਤੀਆਂ ਗਈਆਂ ਨੇ ਔਰ ਪੰਜ ਘੰਟੇ ਤੱਕ ਉਹਨਾਂ ਕਿਹਾ ਗਿਆ ਕਿ ਸਾਡੇ ਨਾਲ ਜਿਹੜਾ ਉੱਥੇ ਬਦਸਲੂਕੀ ਵਾਲਾ ਵਿਵਹਾਰ ਕੀਤਾ ਗਿਆ ਔਰ ਪੰਜ ਘੰਟੇ ਤੱਕ ਸਾਨੂੰ ਪਰੇਸ਼ਾਨ ਕੀਤਾ ਗਿਆ, ਤਾਂ ਸਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਉਹਨਾਂ ਨੇ ਸਿੱਖ ਪ੍ਰਚਾਰਕਾਂ ਨੂੰ ਵੀ ਕਿਹਾ ਕਿ ਅੱਜ ਸਾਡੇ ਨਾਲ ਹੋਇਆ, ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਹੋਰ ਸਿੱਖ ਭਰਾ ਦੇ ਨਾਲ ਹੋ ਸਕਦਾ ਹੈ, ਤਾਂ ਅਸੀਂ ਨਹੀਂ ਚਾਹੁੰਦੇ, ਕਿਉਂਕਿ ਅਸੀਂ ਦਸਤਾਰ ਬੰਨ੍ਹਦੇ ਹਾਂ, ਦਸਤਾਰ ਸਜਾਉਂਦੇ ਹਾਂ, ਦਸਤਾਰ ਦੇ ਵਿੱਚ ਸਾਡੀ ਜਾਨ ਹੈ, ਇਹੀ ਸਾਡੀ ਸ਼ਾਨ ਹੈ, ਪਰ ਸਾਨੂੰ ਇਹ ਕਹਿ ਦਿੱਤਾ ਜਾਵੇ ਕਿ ਆਪਣੀਆਂ ਪੱਗਾਂ ਲਾਹੋ ਤੇ ਸਾਨੂੰ ਚੈੱਕ ਕਰਵਾਓ। ਜਦ ਕਿ ਆਮ ਤੌਰ ਤੇ ਤੁਸੀਂ ਦੇਖੋ ਤਾਂ ਚਾਹੇ ਦਿੱਲੀ ਏਅਰਪੋਰਟ ਹੋਵੇ, ਚਾਹੇ ਅੰਮ੍ਰਿਤਸਰ, ਚਾਹੇ ਕੋਈ ਵੀ ਇੰਟਰਨੈਸ਼ਨਲ ਏਅਰਪੋਰਟ ਹੋਵੇ, ਤਾਂ ਉੱਥੇ ਇਸ ਤਰੀਕੇ ਦੀ ਕੋਈ ਵੀ ਅੱਜ ਤੱਕ ਘਟਨਾ ਨਹੀਂ ਆਈ ਕਿ ਇੱਕ ਸਿੱਖ ਸਰਦਾਰ ਨੂੰ ਕਿਹਾ ਗਿਆ ਹੋਵੇ, ਪੈਸੇਂਜਰ ਨੂੰ, ਕਿ ਆਪਣੀ ਪੱਗ ਲਾਹੋ ਤੇ ਚੈੱਕ ਕਰਵਾਓ। ਇਸ ਤਰੀਕੇ ਦਾ ਕਦੇ ਵੀ ਅੱਜ ਤੱਕ ਨਹੀਂ ਹੋਇਆ, ਪਰ ਉਹ ਵੀ ਇੱਕ ਸਿੱਖ ਪ੍ਰਚਾਰਕ ਦੇ ਨਾਲ ਜਿਹੜਾ ਜਥਾ ਆਲਰੇਡੀ ਬਾਹਰ ਗਿਆ ਹੋਇਆ ਹੈ, ਸਮਾਗਮ ਲਾ ਰਿਹਾ ਹੈ, ਤਾਂ ਉਸ ਜਥੇ ਨੂੰ ਕਿਹਾ ਗਿਆ ਹੋਵੇ ਕਿ ਆਪਣੀਆਂ ਪੱਗਾਂ ਲਾਹੋ ਤੇ ਪਹਿਲਾਂ ਚੈਕਿੰਗ ਕਰਵਾਓ, ਨਹੀਂ ਤਾਂ ਤੁਹਾਨੂੰ ਜਹਾਜ਼ ਦੇ ਵਿੱਚ ਚੜ੍ਹਨ ਜਿਹੜਾ ਆ ਉਹ ਨਹੀਂ ਦਿੱਤਾ ਜਾਵੇਗਾ, ਤੁਹਾਡੀਆਂ ਟਿਕਟਾਂ ਜਿਹੜੀਆਂ ਨੇ ਉਹ ਰੱਦ ਕਰ ਦਿੱਤੀਆਂ ਜਾਣਗੀਆਂ। ਤਾਂ ਇੰਜ ਹੀ ਹੋਇਆ ਸਿੱਖ ਪ੍ਰਚਾਰਕ ਭਾਈ ਬਲਦੇਵ ਸਿੰਘ ਹੁਣਾਂ ਦੇ ਨਾਲ, ਉਹਨਾਂ ਨੇ ਪੱਗ ਲਾਹ ਕੇ ਸਿਰ ਤੋਂ ਤੇ ਚੈਕਿੰਗ ਕਰਵਾਉਣ ਤੋਂ ਮਨਾ ਕਰ ਦਿੱਤਾ, ਜਿਸ ਕਾਰਨ ਉਹਨਾਂ ਦੀਆਂ ਟਿਕਟਾਂ ਰੱਦ ਕਰ ਦਿੱਤੀਆਂ ਗਈਆਂ ਨੇ ਔਰ ਬਕਾਇਦਾ ਪੰਜ ਘੰਟੇ ਤੱਕ ਉਹਨਾਂ ਨੂੰ ਏਅਰਪੋਰਟ ਤੇ ਬੈਠਣਾ ਪਿਆ ਤੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿਹੜੀ ਪੋਸਟ ਭਾਈ ਬਲਦੇਵ ਸਿੰਘ ਵਡਾਲਾ ਹੁਣਾਂ ਨੇ ਪਾਈ ਹੈ ਕਿ ਇਹ ਸਾਡੀਆਂ ਟਿਕਟਾਂ ਨੇ ਜਿਹੜੀਆਂ ਟਿਕਟਾਂ ਰੱਦ ਕਰ ਦਿੱਤੀਆਂ ਗਈਆਂ। ਔਰ ਬਕਾਇਦਾ ਇਹ ਪੋਸਟ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਅਮਰੀਕਾ ਦੇ ਡੈਨਵਰ ਏਅਰਪੋਰਟ ਤੇ ਸਾਨੂੰ ਰੋਕਿਆ ਗਿਆ, ਸਾਨੂੰ ਕਿਹਾ ਗਿਆ, ਜਦ ਕਿ ਇਹ ਸਾਡੇ ਨਾਲ ਪਹਿਲੀ ਵਾਰੀ ਹੋਇਆ ਹੈ। ਅਸੀਂ ਦੁਨੀਆ ਭਰ ਦੇ ਵਿੱਚ ਸ਼ੋਅ ਲਾਏ ਨੇ, ਦੁਨੀਆ ਭਰ ਦੇ ਵਿੱਚ ਸਮਾਗਮ ਕੀਤੇ ਨੇ, ਪ੍ਰਚਾਰ ਕੀਤਾ ਹੈ ਆਪਣੀ ਕੌਮ ਦਾ, ਸਿੱਖ ਦਾ, ਸਿੱਖੀ ਦਾ, ਤਾਂ ਸਾਨੂੰ ਅੱਜ ਤੱਕ ਕਿਸੇ ਵੀ ਏਅਰਪੋਰਟ ਤੇ ਨਹੀਂ ਕਿਹਾ ਗਿਆ ਕਿ ਆਪਣੀਆਂ ਪੱਗਾਂ ਲਾਹੋ ਸਾਡੇ ਜਥੇ ਨੂੰ ਤੇ ਜਿਹੜੀ ਹੈ ਚੈਕਿੰਗ ਹੈ ਉਹ ਕਰਵਾਓ। ਪਹਿਲੀ ਵਾਰੀ ਹੋਇਆ ਕਿ ਡੈਨਵਰ ਏਅਰਪੋਰਟ ਤੇ ਉਹਨਾਂ ਨੂੰ ਕਿਹਾ ਗਿਆ ਕਿ ਆਪਣੀ ਪੱਗ ਲਾਹੋ ਤੇ ਚੈਕਿੰਗ ਕਰਵਾਓ, ਨਹੀਂ ਤਾਂ ਤੁਹਾਨੂੰ ਜਹਾਜ਼ ਦੇ ਵਿੱਚ ਨਹੀਂ ਚੜ੍ਹਨ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਸਾਡੇ ਲਈ ਸਾਡੀ ਪੱਗ ਸਭ ਤੋਂ ਪਹਿਲਾਂ ਹੈ, ਕਿਉਂਕਿ ਸਾਡਾ ਮਾਣ ਹੈ, ਸਾਡੇ ਗੁਰੂਆਂ ਦੀ ਬਖਸ਼ੀ ਹੋਈ ਇਹ ਦਾਤ ਹੈ, ਤਾਂ ਪੱਗ ਤੋਂ ਵੱਧ ਕੇ ਸਾਡੇ ਲਈ ਕੋਈ ਵੀ ਚੀਜ਼ ਨਹੀਂ ਹੈ। ਸੋ ਇਸ ਕਰਕੇ ਜੇ ਅਸੀਂ ਇਹ ਕੰਮ ਕਰਦੇ, ਪੱਗ ਲਾਹ ਕੇ ਚੈਕਿੰਗ ਕਰਵਾਉਂਦੇ, ਤਾਂ ਸਾਡੇ ਅਸੂਲਾਂ ਦੇ ਖਿਲਾਫ ਹੈ, ਤਾਂ ਇਹ ਸਾਡੇ ਵਿੱਚ ਇਹ ਕਰਨ ਦੀ ਹਿੰਮਤ ਨਹੀਂ ਪਈ, ਤਾਂ ਸਾਨੂੰ ਬੇਸ਼ੱਕ ਉਹਦਾ ਖਮਿਆਜ਼ਾ ਭੁਗਤਣਾ ਪਿਆ। ਏਅਰਲਾਈਨ ਦੇ ਵੱਲੋਂ ਸਾਡੀਆਂ ਟਿਕਟਾਂ ਜਿਹੜੀਆਂ ਨੇ ਉਹ ਰੱਦ ਕਰ ਦਿੱਤੀਆਂ ਗਈਆਂ ਨੇ ਔਰ ਪੰਜ ਘੰਟੇ ਤੱਕ ਸਾਨੂੰ ਏਅਰਪੋਰਟ ਤੇ ਬਿਠਾਇਆ ਗਿਆ ਤੇ ਸਾਨੂੰ ਪਰੇਸ਼ਾਨ ਕੀਤਾ ਗਿਆ। ਔਰ ਬਕਾਇਦਾ ਉਹਨਾਂ ਨੇ ਜਿਹੜੀਆਂ ਅਮਰੀਕਾ ਦੀਆਂ ਸਿੱਖ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਇਹਦੇ ਵਾਸਤੇ ਅਮਰੀਕਾ ਦੀ ਸਰਕਾਰ ਦੇ ਨਾਲ ਗੱਲ ਕਰਨੀ ਚਾਹੀਦੀ ਹੈ।